स्टार न्यूज़ 18 चैनल ते मैं नवदीप कौर ते हाँ एक पर्चे पीड़ित परिवार ने मुख पंजाब पुलिस मुखी इंसाफ की गुहार लगाई तरखास्त बलविंदर कुम्बड़ा ने कहा की थाना फेस अठ की पुलिस लोग फिल्मी अंदाज घर तो चुक के पा रही है नशे देस ਮੋਹਾਲੀ ਫੇਸ 8 ਦੀ ਪੁਲਿਸ ਆਪਣੀਆਂ ਤਰੱਕੀਆਂ ਦੇ ਲਈ ਅਤੇ ਆਪਣੇ ਉੱਚ ਅਧਿਕਾਰੀਆਂ ਨੂੰ ਖੁਸ਼ ਕਰਕੇ ਵਾਵਾ ਖੱਟਣ ਲਈ ਬੇਖੌਫ ਹੋ ਕੇ ਗਰੀਬ ਕਾਰਦੇ ਨੌਜਵਾਨਾਂ ਤੇ ਝੂਠੇ ਪਰਚੇ ਦਰਜ ਕਰਕੇ ਤੇ ਜੇਲ੍ਹ ਪੇਜ ਕੇ ਨੌਜਵਾਨਾਂ ਦੀ ਜ਼ਿੰਦਗੀ ਤਬਾਹ ਕਰ ਰਹੀ ਹੈ ਅਜ ਰਾਤਿਆਚਾਰ ਪਰੇਸ਼ਨਾਚਾਰ ਵਿਰੋਧੀ ਫਰੰਟ ਪੰਜਾਬ ਦੇ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ ਦੀ ਅਗਵਾਈ ਵਿੱਚ ਪਿੰਡ ਕੁੰਬੜਾ ਦੀ ਅੰਜੂ ਵਾਲਾ ਪਤਨੀ ਨਛੱਤਰ ਸਿੰਘ ਜਾਤੀ ਵਾਲਮੀਕੇ ਨੇ ਪ੍ਰੈਸ ਨੂੰ ਦੱਸਿਆ ਕਿ ਉਸਦੇ ਬੇਟੇ ਹਰਵਿੰਦਰ ਸਿੰਘ ਊਰਫ਼ ਕਾਕਾ ਤੇ ਚੂਠੇ ਨਸ਼ੇ ਦੇ ਕੇਸ ਐਫ ਆਈ ਆਰ ਨੰਬਰ 00623 ਜੂਨ 2024 ਥਾਣਾ ਫੇਸ ਅਟ ਦੀ ਨਸ਼ੇ ਵੇਚਣ ਦੀ ਚੂਠੀ ਕਹਾਣੀ ਬਣਾ ਕੇ ਰਾਤ 10:30 ਵਜੇ ਵਾਲਮੀਕੀ ਮੰਦਰ ਨੇੜੇ ਪਾਰਕ ਵਿੱਚ ਨਸ਼ਾ ਵੇਚਣ ਦੀ ਪੁਲਿਸ ਦੀ ਕਹਾਣੀ ਉਸ ਵੇਲੇ ਚੂਠੀ ਪੈ ਗਈ ਜਦੋਂ ਪਿੰਡ ਕੁੰਬੜਾ ਦੇ ਕੈਮਰਿਆਂ ਦੀ ਮਿਲੀ ਫੁਟੇਜ ਵਿੱਚ ਸਿਵਲ ਵਰਦੀ ਵਿੱਚ थाना फेस 8 ਦੇ ਦੋ ਮੁਲਾਜ਼ਮ ਇੱਕ ਚਿੱਟੇ ਰਾਂਗ ਦੀ ਏਕਟਵਾਕੇ 3 ਜੂਨ ਨੂੰ ਲਗਭਗ ਸ਼ਾਮ 6 ਵਜੇ ਮੇਰੇ ਲੜਕੇ ਨੂੰ ਵਿਚਕਾਰ ਬਿਠਾ ਕੇ ਲੈ ਜਾ ਰਹੇ ਹਨ ਜਿਸ ਦੀ ਫੁਟੇਜ ਪਰਿਵਾਰ ਨੇ ਪ੍ਰੈਸ ਨੂੰ ਦਿਖਾਈ ਉਹਨਾਂ ਦੱਸਿਆ ਕਿ ਪਹਿਲਾ ਵੀ ਸਾਡੇ بیٹے ਤੇ ਝੂਠਾ ਕੇਸ ਦਰਜ ਕਰਕੇ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ ਪਰ ਸਾਡੇ ਕੋਲ ਉਸ ਸਮੇਂ ਕੋਈ ਸਬੂਤ ਨਾ ਮਿਲਣ ਕਰਕੇ ਅਸੀਂ ਕੁਝ ਵੀ ਨਹੀਂ ਕਰ ਸਕੇ पर उन कैमरिया दिया फुटेज ने ये तकरीबन साफ कर दिता है कि पुलिस ने झूठी कहानी बना के मेरे बेटे ते झूठा पर्चा दर्ज किया है जिस दी लिखती दरखास्त ऐसी आज मानियो मुख पंजाब पुलिस मुखी पंजाब ते एसएसपी मोहाली नू डाक राही भेज दिती है इस मौके बलविंदर सिंह कुंबड़ा ने सारी कहानी नू सुन के दस्या के थाना फेस आठ पुलिस दी ये पहली घटना नहीं है पहला भी एक झूठी एफ आई आर नंबर चौदह बटा अठाई अते दो करवाली ते दर्ज की दी पड़ताल हाले तक अधूरी पी है एक बहत्तर बटा दो हजार चौदह विच राश कुमारी एस आई ने गवाह दे बयान गायब करके झूठी रिपोर्ट तैयार की जिसके खिलाफ एससी कमीशन पंजाब अससी कमीशन दिल्ली मोहाली पुलिस अंगोलिया कर रही है ਕੁੰਬੜਾਂ ਨੇ ਕਿਹਾ ਕਿ ਨਵੇਂ ਬਣੇ ਕਾਨੂੰਨਾ ਅਨੁਸਾਰ ਜੋ ਪੁਲਿਸ ਅਫਸਰ ਛੋਟੇ ਪਰਚੇ ਦਰਜ ਕਰਨਗੇ ਉਹਨਾਂ ਵਿਰੋਧੀ ਤੁਰੰਤ ਕਾਰਵਾਈ ਕਰਕੇ ਪਰਚਾ ਦਰਜ ਕਰਨਾ ਬੰਦਾ ਹੈ ਉਹਨਾਂ ਮੁੱਖ ਮੰਤਰੀ ਪੰਜਾਬ ਅਤੇ ਪੁਲਿਸ ਮੁਖੀ ਪੰਜਾਬ ਨੂੰ ਅਪੀਲ ਕੀਤੀ ਕਿ ਉਪਰੋਕਤ ਨੂੰ ਦੇਖਦੇ ਹੋਏ ਥਾਣਾ ਫੇਸ 8 ਦੇ ਪੁਲਿਸ ਅਧਿਕਾਰੀਆਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਇਸ ਮੌਕੇ ਅੰਜੂ ਬਾਲਾ ਕਰਮਜੀਤ ਸਿੰਘ ਤੇ ਨਛੱਤਰ ਸਿੰਘ ਹਾਜ਼ਰ ਹੋਏ ਬਹੁਤ ਹੀ ਸਤਿਕਾਰਯੋਗ ਪਹਿਲਾਂ ਸਾਰੇ ਪ੍ਰੈਸਰਾਂ ਨੂੰ ਤਹਿ ਦਿਲੋਂ ਧੰਨਵਾਦ ਕਰਦਾ ਜਦੋਂ ਵੀ ਕਿਸੇ ਸਾਡੀ ਆਵਾਜ਼ ਦੀ ਜਿਹੜੀ ਗੱਲ ਸਰਕਾਰ ਤੱਕ ਪੁਲਿਸ ਪ੍ਰਸ਼ਾਸਨ ਤੱਕ ਬਚਾਣੀ ਹੁੰਦੀ ਹੈ ਤੁਹਾਡੇ ਜ਼ਰੀਏ ਅਸੀਂ ਵਿਚਾਰ ਸਕਦੇ ਹਾਂ ਤੇ ਅੱਜ ਤੁਹਾਡੇ ਧਿਆਨ ਚ ਇਹ ਲਿਆ ਰਹੇ ਹਾਂ ਤੁਹਾਡੇ ਰਾਹੀਂ ਜੋ ਇੱਥੇ ਦੇ ਮਾਨਯੋਗ ਡੀਜੀਪੀ ਪੰਜਾਬ ਤੇ ਮੁੱਖ ਮੰਤਰੀ ਪੰਜਾਬ ਤੇ ਐਸਐਸਪੀ ਮੁਹਾਲੀ ਖਾਸ ਕਰਕੇ ਹਦਾਇਤਾਂ ਕਰ ਰਹੇ ਨੇ ਨਸ਼ੇ ਖਤਮ ਕਰਨ ਦੀਆਂ ਅਸੀਂ ਨਸ਼ੇ ਦੇ ਖਿਲਾਫ ਹਾਂ ਸਾਰੇ ਖਿਲਾਫ ਹਾਂ ਅਸੀਂ ਬਹੁਤ ਵਾਰੀ ਪ੍ਰੈਸ ਕਾਨਫਰੰਸਾਂ ਕਰੀਆਂ ਹੋਰ ਕਰਿਆ ਵੀ ਨਸ਼ਿਆ ਖਤਮ ਹੋਣਾ ਚਾਹੀਦਾ ਨਸ਼ਾ ਵਾਲੇ ਫੜਨੇ ਚਾਹੀਦੇ ਵੇਚਣ ਵਾਲੇ ਤੇ ਵੱਧ ਤੋਂ ਵੱਧ ਸੰਗ ਨੂੰ ਸਜ਼ ਲੇਕਿਨ ਪੁਲਿਸ ਜਿਹੜੀ ਹੈ ਮੁਹਾਲੀ ਦੀ ਫੇਸ 8 ਥਾਣੇ ਦੀ ਆਪਣੀ ਪਿੱਠ ਨੂੰ ਥਾਪੜ ਦੇ ਕਰਕੇ ਆਪਣੇ ਰੈਂਕਾਂ ਨੂੰ ਵਧਾਉਣ ਵਾਸਤੇ ਐ ਐਸਐਸਪੀ ਦੇ ਮੂਹਰੇ ਚੰਗਾ ਹੋਣ ਕਰਕੇ ਇਹ ਨਹੀਂ ਹੈ ਵੀ ਝੂਠੇ ਪਰਚੇ ਦਰਜ ਕਰੋ ਇੱਕ ਗੱਲ ਕਰ ਲਈਏ ਤੁਹਾਡੇ ਸਾਹਮਣੇ ਜੇ 8 ਫੇਸ ਥਾਣੇ ਚ ਪਰਚਾ ਐਫ ਆਈ ਆਰ ਨੰਬਰ 62 ਹੁੰਦੀ ਹੈ 23624 ਨੂੰ ਜਿਹਦੇ ਤਿੰਨ ਦੋਸ਼ੀ ਪਾਏ ਜਾਂਦੇ ਆ ਤਿੰਨੇ ਦੋਸ਼ੀਆਂ ਕੋਲੇ 67 ਗ੍ਰਾਮ ਸਮੈਕ ਹੀਰੋਇਨ ਦਿਖਾਈ ਜਾਂਨਾਂ ਨੇ ਵੀ 7 ਗ੍ਰਾਮ ਇੱਕ ਚੋਂ ਮਿਲਿਆ 30 30 ਗ੍ਰਾਮ ਤਿੰਨਾ ਚੋਂ ਮਿਲਿਆ ਬਾਲਵਿਕ ਮੰਦਰ ਨੇੜੇ ਪਿੰਡ ਕੁੰਮੜੇ ਤੋਂ ਫੜਿਆ ਜੀ ਬੰਦੇ ਜਿਹੜੇ ਦੋ ਵਿਅਕਤੀ ਕੁੰਬੜੇ ਬਾਲਮਿਕ ਬਰਾਦਰੀ ਨਾਲ ਸੰਬੰਧਤ ਹੈ ਇੱਕ ਵਿਅਕਤੀ ਜਿਹੜਾ ਰਸੂਲਪੁਰ ਤੋਂ ਹਾਲਵਾਸੀ ਕੁੰਬੜਾ ਸ਼ਹਿਰ ਕਰਾਇਦਾ ਰਹੇਗਾ ਤੇ ਅੱਜ ਉਹਨਾਂ ਦੀ ਮਦਰ ਖੜੀ ਹੈ ਇਹਨਾਂ ਨੇ ਕੀ ਕੀਤਾ ਹੌਲੀ ਹੌਲੀ ਸਾਰੇ ਪਾਸੇ ਦੇਖਦੇ ਇਹ ਮੇਰੇ ਕੋਲ ਆਏ ਵੀ ਸਾਡੇ ਨਾਲ ਧੱਕਾਸ਼ਾਹੀ ਹੋਈ ਹੈ ਜੀ ਸਾਡਾ ਗਲਤ ਪਾਇਆ ਗਿਆ ਪਰ ਲੇਕਿਨ ਮੁੰਡੇ ਨੂੰ ਸੁਣ ਜੇ ਫੁਟੇਜ ਦਿਖਾਵਾਂਗੇ ਆ ਸਾਰਾ ਸਾਡੇ ਕੋਲੇ ਫੋਟੋ ਆਈਆਂ ਉਸ ਦਿਨ 23 ਤਰੀਕ ਨੂੰ ਸ਼ਾਮ ਨੂੰ 6 ਵਜੇ ਦੋ ਵਿਅਕਤੀ ਜਿਹੜੇ ਪੁਲਿਸ ਅਧਿਕਾਰੀ 8 ਫੇਸ ਥਾਣੇ ਦੇ ਦੋ ਅਧਿਕਾਰੀ ਐਕਟਿਵਾ ਦੇ ਚਿੱਟੀ ਤੇ ਲੈ ਕੇ ਘਰੇ ਜਾਂਦੇ ਆ ਇਹਨਾਂ ਨੂੰ ਪੁੱਛਦੇ ਆਂ ਬੀਬੀ ਤੇਰਾ ਬੇਟਾ ਕਿੱਥੇ ਉਹਦੇ ਪਹਿਲਾਂ ਵੀ ਇੱਕ ਪਰਚਾ ਸੀ ਪਾਇਆ ਉਹਦੇ ਵਿੱਚ ਪੁੱਛ ਪਰਦਾਲ ਕਰਨੀ ਆ ਫਲਾਣਾ ਕਰਨੀ ਆ ਉਹ ਬਹਾਨੇ ਸਰ ਇਹਨਾਂ ਨੇ ਕਹਿੰਦਾ ਜੀ ਚਾਪੀ ਰਿਹਾ ਅੰਦਰ ਬੈਠਿਆ ਉਹ ਮੁੰਡਾ 10-12 ਮਿੰਟ 'ਚ 15 ਮਿੰਟ 'ਚ ਤਿਆਰ ਹੋ ਕੇ ਉਹ ਪੁਲਿਸ ਵਾਲਿਆਂ ਕੋਲ ਆ ਜਾਂਦਾ ਪੁਲਿਸ ਵਾਲੇ ਇਹਨੂੰ ਗੱਬੇ ਪਿਠਾੜ ਕੇ ਦੋਨੇ ਐਕਟਿਵਾ ਦੇ ਥਾਣਾ ਫੇਰ 60 'ਚ ਲਿਆਉਂਦੇ ਇਹਨਾਂ ਨੂੰ ਕਿਹਾ ਵੀ ਤੁਸੀਂ ਥਾਣੇ 'ਚ ਆ ਜਿਓ ਜਦੋਂ ਇਹ ਪੂਰਾ ਪਰਿਵਾਰ ਥਾਣੇ 'ਚ ਆਇਆ ਆਪਣੇ ਘਰ ਵਾਲੇ ਨੂੰ ਲੈ ਕੇ ਆਪਣੇ ਬੇਟੇ ਨੂੰ ਲੈ ਕੇ ਉੱਥੇ ਬੇਟਾ ਨਹੀਂ ਮਿਲਦਾ ਇਹਦਾ ਐਸਐਚਓ ਕਹਿੰਦਾ ਵੀ ਜਾਓ ਜ ਦੂਜੇ ਦਿਨ ਆਏ ਤਾਂ ਦੂਜੇ ਦਿਨ ਵੀ ਸ਼ਾਮ ਨੂੰ ਦੂਜੇ ਦਿਨ ਹਵਾਲਾ ਅੱਜ ਬੰਦ ਮਿਲਿਆ ਮੁੰਡਾ ਜਿਨ੍ਹਾਂ ਤੇ ਕੇਸ ਪਾਇਆ ਗਿਆ 6 ਵਜੇ 6:01 ਦੇ ਫੁਟੇਜ ਆ ਰਹੇ ਆ ਵੀ ਇਹਨਾਂ ਨੂੰ ਐਕਟਿਵਾ ਤੇ ਸਿਵਲ ਵਰਦੀ ਚ ਦੋ ਪੁਲਿਸ ਮੁਲਾਜ਼ਮ ਘਰ ਤੋਂ ਲਿਆ ਰਹੇ ਆ ਕਿ ਜਿਹੜਾ ਐਫ ਆਈ ਆਰ ਦਰਜ ਕਰ ਰਹੇ ਆ ਉਹ ਕਹਿ ਰਹੇ ਆ ਕਿ ਸਾਢੇ 10 ਵਜੇ ਬਾਲਮੀਕ ਮੰਦਿਰ ਕੋਲੇ ਨੇੜੇ ਪਾਰਕ ਦੇ ਕੰਧ ਦੇ ਕੋਲੇ ਜਿਹੜਾ ਇਹ ਨਸ਼ਾ ਵੇਚ ਰਹੇ ਸੀ ਤਿੰਨ ਵਿਅਕਤੀ ਇੱਕ ਇੱਕ ਕਰਕੇ ਜਦੋਂ ਦੌੜਨ ਲੱਗਾ ਭੱਜਣ ਲੱਗਾ ਅਸੀਂ ਪੁਲਿਸ ਨੇ ਰੇਡ ਕੀਤੀ ਬਰਾ ਜਦੋਂ ਦੌੜਨ ਲਗੇ ਤਾਂ ਇਹ ਫੜ ਲਏ ਜੀ ਤਾਂ ਅਸੀਂ ਜਿਹੜੀ ਹੈ ਜਿਸ ਚ 5-6 ਪੁਲਿਸ ਮੁਲਾਜ਼ਮਾਂ ਦੀ ਇੱਕ ਟੀਮ ਬਣਾਈ ਜਿਵੇਂ ਰਕੇਸ਼ ਕੁਮਾਰ ਜੀ ਅਸ਼ਵਨੀ ਜੀ ਫਲਾਣਾ ਜੀ ਉਹ ਸਾਰਿਆਂ ਦੇ ਨਾਮ ਪਾਏ ਹੋਏ ਐਫਆਈਆਰ ਚ ਮੇਰੀ ਇਹ ਬੇਨਤੀ ਹੈ ਵੀ ਡੀਜੀਪੀ ਮਾਨਯੋਗ ਡੀਜੀਪੀ ਸਾਹਿਬ ਜਿਹੜੇ ਗਰੀਬ ਲੋਕ ਨੇ ਜਿਨ੍ਹਾਂ ਨੂੰ ਝੂਠੇ ਪਰਚੇ ਪਾ ਕੇ ਅੰਦਰ ਕਰਦੇ ਨੇ ਇਹਨਾਂ ਲੋਕਾਂ ਨੂੰ ਨਿਆਂ ਸਾਫ਼ ਮਿਲਣਾ ਚਾਹੀਦਾ ਤੇ ਪੁਲਿਸ ਦੇ ਖਿਲਾਫ ਚਾਓ ਡੀਐਸਪੀ ਹੋਏ ਇਥੇ ਦਾ ਐਸਐਚਓ ਹੋਏ ਜਾਂ ਜਿਹੜੇ ਮੁਲਾਜ਼ਮ ਫੜਕੇ ਲਏ ਇਹਨਾਂ ਦੇ 5-7 ਮੁਲਾਜ਼ਮਾਂ ਤੇ ਐਫਆਈਆਰ ਦਰਜ ਹੋਏ ਜੋ ਸਜ਼ਾ ਉਹਨਾਂ ਨੂੰ ਨਸ਼ੇ ਮੁਤਲਕ ਹੋਣੀ ਸੀ ਉਹ ਇਹਨਾਂ ਪੁਲਿਸ ਅਫਸਰਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਇਹ ਪਹਿਲੀ ਉਦਾਹਰਨ ਨਹੀਂ ਹੈ ਪਹਿਲਾਂ ਇੱਕ 72 ਨੰਬਰ ਐਫਆਈਆਰ ਚ ਇਸੇ ਥਾਣੇ ਚਰਕੇਸ਼ ਕੁਮਾਰ ਨੇ ਇੱਕ ਬਿਆਨ ਗੈਬ ਕਰੇ ਸੀ ਮੇਰੇ ਖਿਲਾਫ ਉਹਦੀ ਜਿਹੜੀ ਰਿਪੋਰਟ ਪੇਸ਼ ਕਰਦੀ ਸੀ ਇਸੇ ਤਰ੍ਹਾਂ ਐਫਆਈਆਰ ਨੰਬਰ 14 22 ਫਰਵਰੀ ਨੂੰ ਹੋਈ ਹੈ ਉਹਦੇ ਚ ਇਹੀ ਝੂਠਾ ਪਰਚਾ ਕਰਦੇ ਮੇਰੇ ਕੋਲ 10000 ਨਾ ਇਸੇ ਥਾਣੇ ਦੀ 8 ਵਜੇ ਦੀਆਂ ਹੈਗੀਆਂ ਲਗਭਗ ਤੇ ਜੇਕਰ ਪੁਲਸ ਨੇ ਅੰਨੀ ਵਪੇਲੀ ਐ ਇਹ ਲੋਕਾਂ ਨੂੰ ਗਰੀਬ ਲੋਕਾਂ ਨੂੰ ਝੂਠੇ ਕੇਸਾਂ 'ਚ ਫਸਾਉਣਾ ਜਿਹਦੇ ਸਾਰੇ ਸਬੂਤ ਨੇ ਇਹਨਾਂ ਤੋਂ ਉੱਪਰ ਹੋਰ ਸਬੂਤ ਕੋਈ ਦੇ ਨਹੀਂ ਸਕਦਾ ਹੈ ਗਰੀਬ ਬੰਦਾ ਡਰਦਾ ਹੈ ਵੀ ਸਾਡੇ ਖਿਲਾਫ ਪੁਲਸ ਆਪਾ ਦੂਗੀ ਆ ਪਾ ਜੂਗੀ ਅੱਜ ਡਰ ਦੇ ਮਾਰੇ ਲੋਕ ਕੰਪਲੀਟਾਂ ਵੀ ਨਹੀਂ ਦਿੰਦੇ ਇਸ ਬੀਬੀ ਨੇ ਜਿਗਰਾ ਕਰਿਆ ਮੇਰੇ ਕੋਲ ਆਈ ਇਹ ਕੱਲ ਦੀ ਦੋ ਦਿਨ ਹੋ ਗਏ ਤਿੰਨ ਦਿਨੋਂ ਇੱਥੇ ਧਰਨੇ ਤੇ ਸਾਡੇ ਕੋਲ ਆਂਦੀ ਜਾਂਦੀ ਰਹੀ ਤਾਂ ਅਸੀਂ ਸਾਰਾ ਜਿਹੜਾ ਰਿਕਾਰਡ ਮੁਕੰਮਲ ਕਰਕੇ ਅੱਜ ਜਿਹੜੀ ਲਿਖਤੀ ਇਹਦੀ ਕੰਪਲੀਟ ਹੈ ਇੱਕ ਮਾਨਯੋਗ ਮੁੱਖ ਮੰਤਰੀ ਪੰਜਾਬ ਬੀਜੀਪੀ ਪੰਜਾਬ ਤੇ ਐਸਐਸਪੀ ਮੁਹਾਲੀ ਨੂੰ ਅਸੀਂ ਭੇਜ ਰਹੇ ਹਾਂ ਲਿਖਤੀ ਦਿੱਕਤੀ ਕੰਪਲੀਟਾਂ ਤਾਂ ਕਿ ਪੁਲਿਸ ਮੁਲਾਜ਼ਮਾਂ ਦੇ ਖਿਲਾਫ ਪੜਤਾਲ ਕਰਕੇ ਉੱਚ ਪੱਧਰੀ ਜਾਂਚ ਕਰਕੇ ਇਹਨਾਂ ਪੁਲਿਸ ਖਿਲਾਫ ਪਰਚੇ ਦਰਜ ਹੋਣੇ ਚਾਹੀਦੇ ਤੇ ਜਿੰਨੀ ਸਜ਼ਾ ਇਹ ਮੁੰਡਿਆਂ ਨੂੰ ਹੋਣੀ ਸੀ ਝੂਠੇ ਪਰਚੇ 'ਚ ਉਨੀ ਸਜ਼ਾ ਇਹਨਾਂ ਨੂੰ ਹੋਵੇ ਤੇ ਮੇਰਾ ਇਹੀ ਵਿਚਾਰ ਹੈ ਇਹੀ ਸਜ਼ਾ ਹੈ ਇਹੀ ਤੁਹਾਡੇ ਰਾਹੀਂ ਅਪੀਲ ਹੈ ਸਰਕਾਰ ਨੂੰ ਜੁਵਾਲਾ ਜੀ ਕਿੱਥੋਂ ਰਹਿੰਦੇ ਹੋ ਕੁੰਬੜੇਪਿੰਡ ਰਹਿੰਦੇ ਜੀ ਅੱਛਾ ਹੋਇਆ ਕੀ ਸੀ ਹਾਂਜੀ ਮੇਰੇ ਮੁੰਡੇ ਨੂੰ ਘਰ ਆਏ ਪੁਲਸੋ ਵਾਲੇ ਦੋ ਮੁਲਾਜ਼ਮ ਕਹਿੰਦੇ ਵੀ ਕਾਕਾ ਕਿੱਥੇ ਐ ਮੈਂ ਕਿਹਾ ਜੀ ਕਾਕਾ ਘਰੇ ਅੰਦਰ ਚਾ ਫਿਰਿਆ ਕਹਿੰਦੇ ਉਹਦੇ ਤੇ ਨਾ ਪਹਿਲਾਂ ਪਰਚਾ ਦਰਜ ਨਾ ਐਸੋ ਸਾਹਿਬ ਨੇ ਬੁਲਾਇਆ ਕੋਈ ਗੱਲਬਾਤ ਕਰਨੀ ਪਹਿਲਾਂ ਦਾ ਪਰਚਾ ਦਰਜ ਨਹੀਂ ਹਾਂਜੀ ਪਹਿਲਾਂ ਵੀ ਇਹਨਾਂ ਨੇ ਝੂਠਾ ਖਰਚਾ ਮੁੰਡੇ ਦੇ ਇਦਾਂ ਹੀ ਗੱਲ ਪਾਇਆ ਹੋਇਆ ਮੇਰੇ ਤੇ ਪਹਿਲਾਂ ਤੁਹਾਨੂੰ ਕੋਈ ਪ੍ਰੂਫ ਨਹੀਂ ਚੀਜ਼ ਕਰਕੇ ਸੀ ਮੁਰਦਾ ਨਹੀਂ ਕੋਈ ਚੱਕਿਆ ਹੁਣ ਸਾਡੇ ਕੋਲ ਵਾਇਡ ਵੀਡੀਓ ਤਾਂ ਕਰਕੇ ਅਸੀਂ ਗੱਲਬਾਤ ਅੱਗੇ ਕਰੀ ਐ ਤਾਂ ਹੁਣੇ ਮੇਰੇ ਮੁੰਡੇ ਝੂਠਾ ਪਰਚਾ ਵਾਏ ਅਸੀਂ ਥਾਣੇ ਗਏ ਤਾਂ ਮੇਰੇ ਮੁੰਡਾ ਘਾਹ ਨੂੰ 11 ਮੱਥੇ ਕਥਾਣੇ ਚ ਨਹੀਂ ਮਿਲਿਆ ਉਸ ਤੋਂ ਬਾਅਦ ਮੁੰਡੇ ਨੂੰ ਦੂਜੇ ਦਿਨ ਪੁੱਛਿਆ ਗਿਆ ਸੱਚਾ ਕਹਿੰਦੇ ਵੀ ਜਾਓ ਰੋਟੋ ਵੀ ਮੁੰਡਾ ਨਹੀਂ ਹੈਗਾ ਤੇ ਕੱਲ ਨੂੰ ਆ ਕੇ 5 ਵਜੇ ਗੱਲ ਕਰਿਓ ਤਾਂ ਸਵੇਰੇ ਜਾ ਕੇ ਮੈਂ ਜਦੋਂ ਇੱਥੇ ਦੇ ਸਾਹਮਣੇ ਨਾਲ ਗੱਲ ਕੀਤੀ ਇੱਥੇ ਦੇ ਸਾਬ ਕਹਿੰਦੇ ਕਹਿੰਦੇ ਤੇਰੇ ਮੁੰਡੇ ਦੇ ਜ਼ਿਆਦਾ ਨਹੀਂ ਪਾਇਆ 7 ਗ੍ਰਾਮ ਵਿੱਚ ਪਾਇਆ ਕੋਈ ਗੱਲ ਨਹੀਂ ਜਲਦੀ ਹੋ ਜਾਊ ਤੇਰੇ ਮੁੰਡੇ ਦੀ ਜਮਾਨਤ ਜਾਓ ਥੱਟ ਮਾਰ ਵੀ ਕੀਤੀ ਕੋਈ ਮੁੰਡੇ ਦੀ 12 ਵਜੇ ਤੱਕ ਪਤਾ ਨਹੀਂ ਕਿਸੇ ਨੇ ਨਾਲ ਕਮਰੇ 'ਚ ਰੱਖਿਆ ਕਿਤੇ ਮੁੰਡੇ ਨੂੰ ਘਰ ਤੋਂ 6 ਵਜੇ ਲੈ ਗਏ ਇਹਨਾਂ ਨੇ 12 ਵਜੇ ਤੱਕ ਮੇਰਾ ਮੁੰਡਾ ਪਤਾ ਨਹੀਂ ਕਿੱਥੇ ਰੱਖਿਆ ਥਾਣੇ ਨੀਂਨਾ ਨੇ ਰੱਖਿਆ ਦੇ ਨਾਲ ਮੁੰਡੇ ਨੇ ਸਾਥੀ ਨੇ ਇਹਦੇ ਇਕੱਠੇ ਰਹ ਨਹੀਂ ਜੀ ਇਹ ਪਤਾ ਨਹੀਂ ਕਿੱਥੋਂ ਉਹ ਮੰਦਰ ਚੱਕਿਆ ਜੀ ਇੱਕ ਮੁੰਡਾ ਹੈ ਜਿਹੜਾ ਸੰਤੋਖਾ ਹੈ ਉਹ ਮੰਡੀਏ ਚੱਕਿਆ ਜੀ ਇਹਨਾਂ ਨੇ 나ਗ ਨੂੰ ਚੱਕਿਆ ਇਹਨਾਂ ਨੇ ਮੰਦਰ ਤੋਂ ਮੇਰੇ ਮੁੰਡੇ ਨੇ ਘਰੋਂ ਲੈ ਕੇ ਗਏ ਮੈਨੂੰ ਕਹਿੰਦੇ ਬੀਬੀ ਕਾਕਾ ਕਿੱਥੇ ਹੈ ਇਹ ਕੰਮ ਕਰਦਾ ਮੁੰਡਾ ਥੋੜਾ ਮੁੰਡਾ ਮੇਰਾ ਬੇਲਾ ਹੀ ਜੀ ਪਹਿਲਾਂ ਕੋਲਟੀ ਦਾ ਕੰਮ ਕਰਦਾ ਸੀਗਾ ਹਲੇ ਬੇਲਾ ਹੀ ਸੀਗਾ ਇਹਨੇ ਹਾਂ ਜੀ ਕੋਲਟੀ ਕਾਰਡ ਦਾ ਕੰਮ ਕਰਦਾ ਪਹਿਲਾਂ